ਸਰ, ਅਸਾਂ ਵਿਆਹ ਤੋਂ ਆਏ ਸੀਗੇ ਤੇ ਅਸਾਂ ਆਪਣੇ ਮਾਮਾ ਜੀ ਨੂੰ ਇੱਥੋਂ ਲੈਣਾ ਸੀਗਾ ਤੇ
ਕਿੱਥੋਂ ਕਿੱਥੇ ਜਾ ਰਹੇ ਸੀ, ਕਿਵੇਂ?
ਅਲਫੂਕੇ ਤੋਂ ਆਏ ਸੀ ਤੇ ਹਰਿਆਣਾ ਜਾਣਾ ਸੀਗਾ। ਇੱਥੋਂ ਮਾਮਾ ਜੀ ਨੂੰ ਲੈਣਾ ਸੀ, ਇੱਕ ਮਾਮਾ ਛੱਡਣ ਆਏ ਸੀ ਤੇ ਇੱਕ ਨੇ ਚੜ੍ਹਨਾ ਸੀਗਾ। ਅਸਾਂ ਸਾਈਡ ਤੇ ਖਲੋਤੇ ਸੀਗੇ ਤੇ ਆ ਟਰਾਲਾ ਮਗਰੋਂ ਆਇਆ, ਇਹਦੇ ਕੋਲ ਬ੍ਰੇਕਾਂ ਨਹੀਂ ਲੱਗੀਆਂ। ਅਸਾਂ ਰੋਕਦੇ ਵੀ ਰਹੇ ਇਹਨੂੰ ਹੱਥ ਦੇ ਕੇ ਤੇ ਰੁਕਿਆ ਨਹੀਂ, ਸਾਡੇ ਉੱਤੇ ਆ ਕੇ ਚੜ ਗਿਆ।
ਸੁਣਿਆ ਮੌਤ ਵੀ ਹੋਈ ਕਿਸੇ ਦੀ?
ਹਾਂਜੀ, ਦੋ ਡੈੱਡ ਹੋ ਗਏ ਸਾਡੇ ਮਾਮੇ ਜੀ, ਦੋਨੋਂ ਡੈੱਡ ਹੋ ਗਏ ਨੇ।
ਕੀ ਨਾਮ ਸੀ ਉਹਨਾਂ ਦੇ, ਕਿੱਥੋਂ ਆ ਰਹੇ ਸੀਗੇ, ਕੀ ਫੰਕਸ਼ਨ ਅਟੈਂਡ ਕਰਕੇ ਆ ਰਹੇ ਸੀ?
ਉਹ ਵਿਆਹ ਅਟੈਂਡ ਕਰਕੇ ਆ ਰਹੇ ਸੀਗੇ ਜੀ।
ਕੀ ਨਾਮ ਹੈ ਮ੍ਰਿ\ਤ\ਕਾਂ ਦਾ?
ਕੁਲਦੀਪ ਸਿੰਘ, ਦੂਜੇ ਦਾ ਸਰੂਪ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਸੀਗੇ?
ਇੱਕ ਤਾਂ ਬਾਵਦੀ ਦਾ ਸੀਗਾ, ਸਰਸਾ ਬਾਵਦੀ, ਤੇ ਦੂਜਾ ਇੱਥੋਂ ਗੁਰੂਸਰ ਦਾ।
ਨੁਕਸਾਨ ਹੋਇਆ?
ਹਾਦਸਾ ਜੀ, ਅੱਡੇ ਦੇ ਉੱਪਰ ਬਹੁਤ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਜਿਨ੍ਹਾਂ ਦੇ ਬਾਬਤ ਪਿਛਲੇ 2 ਮਹੀਨੇ ਪਹਿਲਾਂ ਮੇਰੇ ਨਾਲ ਵੀ ਲੜਾਈ ਹੋਈ ਸੀ। ਸਾਡੇ ਉੱਧਰ ਛਾਂਗਾ ਰੋਡ ਤੇ ਦੁਕਾਨਾਂ ਦੇ ਉੱਪਰ ਕਬਜ਼ੇ ਕੀਤੇ ਹੋਏ ਸੀ। ਜੇ ਉਹਨਾਂ ਨੂੰ ਕਿਹਾ, ਪੁਲਿਸ ਬੁਲਾਈ, ਪੁਲਿਸ ਨੂੰ ਵੀ ਜਦੋਂ ਚਲੇ ਗਏ ਤਾਂ ਫਿਰ ਸਮਾਨ ਰੱਖ ਲਿਆ, ਉਲਟਾ ਸਾਡੇ ਗਲ ਵੀ ਪਏ। ਹੁਣ ਅੱਜ ਇੱਥੇ ਹਾਦਸਾ ਹੋਇਆ ਜੀ, ਦੁਕਾਨਾਂ 25-30 ਫੁੱਟ ਦੁਕਾਨ ਅੱਗੇ ਕੀਤੀ ਹੋਈ ਹੈ ਜੀ। ਪਿੱਛੇ ਦੁਕਾਨ ਇਹਨਾਂ ਦੀ 10 ਫੁੱਟ ਦੀ ਹੈ, 25-30 ਫੁੱਟ ਤੇ ਇਹਨਾਂ ਦਾ ਕਬਜ਼ਾ ਹੈ ਔਰ ਉੱਤੇ ਅੱਗੇ ਛਤਰੀਆਂ ਲਾ ਲੈਂਦੇ ਆ, ਫਰੂਟ ਦਾ ਇਹਨਾਂ ਦਾ ਕੰਮ ਹੈ। ਉਹ ਦੂਜੀ ਸਾਈਡ ਤੇ ਵੀ ਕਈ ਦੁਕਾਨਾਂ ਨੇ, ਇਹ ਕਬਜ਼ੇ ਕਰਕੇ ਬੈਠੇ ਸੀ। ਇੱਕ ਵਿਚਾਰੇ ਕੋਈ ਚੱਲੇ ਸੀ, ਪਰਿਵਾਰ ਸੀ ਸਾਰਾ, ਉਹਨਾਂ ਦਾ ਛੋਟਾ ਹਾਥੀ ਖੜਾ ਸੀ ਜਿਹੜਾ ਡਰਾਈਵਰ ਨੂੰ ਦਿਸੇ ਹੀ ਨਹੀਂ। ਸਹੀ ਗੱਲ ਹੈ। ਉਹਦੇ ਕਰਕੇ ਐਡਾ ਵੱਡਾ ਹਾਦਸਾ ਹੋਇਆ। ਇੱਕੋ ਪਰਿਵਾਰ ਦੇ ਦੋ ਸਕੇ ਭਰਾ ਅੱਜ ਮਰ ਗਏ, ਉਹਦਾ ਜ਼ਿੰਮੇਵਾਰ ਕੌਣ ਹੈ? ਸੋ ਅਸੀਂ ਪ੍ਰਸ਼ਾਸਨ ਨੂੰ ਅੱਗੇ ਵੀ PWD ਨੂੰ ਵੀ ਦਰਖਾਸਤ ਦੇ ਚੁੱਕੇ ਹਾਂ ਔਰ ਪੁਲਿਸ ਸਟੇਸ਼ਨ ਵੀ ਦੇ ਚੁੱਕੇ ਹਾਂ। ਦੁਬਾਰਾ ਪੰਚਾਇਤ ਵੱਲੋਂ ਫਿਰ ਦਰਖਾਸਤ ਦਿੱਤੀ ਜਾਏਗੀ। SHO ਸਾਹਿਬ ਆਏ ਸੀ, ਉਹ ਕਹਿੰਦੇ ਵੀ ਦੁਬਾਰਾ ਦਰਖਾਸਤ ਦਿਓ ਤੇ ਅਸੀਂ ਸਾਰੇ ਨਜਾਇਜ਼ ਕਬਜ਼ੇ ਹਟਾਵਾਂਗੇ। ਜੇ ਨਹੀਂ ਹਟਣਗੇ ਤਾਂ ਅਸੀਂ ਸਾਰੇ ਪਿੰਡ ਵਾਸੀ ਇੱਥੇ ਕੱਲ ਜਾਂ ਪਰਸੋਂ ਤੱਕ ਵੇਟ ਕਰਾਂਗੇ, ਉਸ ਤੋਂ ਬਾਅਦ ਅਸੀਂ ਇੱਥੇ ਵੱਡਾ ਧਰਨਾ ਦੇਵਾਂਗੇ।
ਇਹ ਜੀ ਇੱਕ ਪਰਿਵਾਰ ਅੱਜ ਅਲਫੂ ਕੇ ਮੈਰਿਜ ਅਟੈਂਡ ਕਰਕੇ ਆਪਣੇ ਘਰ ਜਾ ਰਿਹਾ ਸੀ ਤੇ ਇੱਥੇ ਗੋਲੂ ਕੇ ਮੋੜ ਪਿੱਛੋਂ ਇੱਕ ਟਰੱਕ ਵਾਲੇ ਨੇ ਉਹਨੂੰ ਹਿੱਟ ਕੀਤਾ, ਜਿਹਦੇ ਕਰਕੇ ਦੋ ਲੋਕਾਂ ਦੀ ਮੌਤ ਹੋ ਗਈ ਆ, ਦੋ ਤਿੰਨ ਜ਼ਖਮੀ ਹੋ ਗਏ ਆ ਪਰਿਵਾਰ ਦੇ ਮੈਂਬਰ, ਤੇ ਜੋ ਜੇਰੇ ਇਲਾਜ ਹਨ। ਡੈੱਡ ਬੋਡੀਜ਼ ਨੂੰ ਮੋਰਚਰੀ 'ਚ ਲਵਾ ਦਿੱਤਾ ਗਿਆ ਤੇ ਮਦਈਆਂ ਦੇ ਬਿਆਨਾਂ ਤੇ FIR ਦਰਜ ਕਰਕੇ ਤੇ ਦੋਸ਼ੀ ਨੂੰ ਟਰੇਸ ਕਰਕੇ ਜੇਲ੍ਹ ਭੇਜਿਆ ਗਿਆ।
ਟਰੱਕ ਚਾਲਕ ਗ੍ਰਿਫਤਾਰ ਕਰ ਲਿਆ ਗਿਆ ਜੀ?
ਟਰੱਕ ਨੂੰ ਕਬਜ਼ੇ 'ਚ ਲੈ ਲਿਆ ਜੀ, ਦੋਸ਼ੀ ਟਰੇਸ ਕਰਕੇ ਬਣਦੀ ਕਾਰਵਾਈ ਕੀਤੀ।